ਵੱਡੀ ਗੱਲ ਕੀ ਦੇਖਣ ਨੂੰ ਮਿਲੀ ਆ, ਇਹ ਗੱਲਾਂ ਹੁਣ ਮੈਂ ਜੋ ਕਹਿਣ ਲੱਗਾ ਔਨ ਰਿਕਾਰਡ ਆ, ਚਾਹੇ ਸੁਲਤਾਨਪੁਰ ਲੋਧੀ ਦੀ ਮੇਰੇ ਬੜੇ ਸਤਿਕਾਰਯੋਗ CID ਵਾਲੇ ਹੈਗੇ ਆ, ਪੱਤਰਕਾਰ ਭਰਾ ਹੈਗੇ ਆ, ਜਿਹੜੇ ਲੋਕ ਇੱਥੇ ਆਏ ਸੀ ਉਹ ਹੈਗੇ ਆ, ਔਨ ਰਿਕਾਰਡ ਗੱਲ ਕਰਨ ਲੱਗਾ ਵਿਦ ਪ੍ਰੂਫ, ਫੋਟੋਆਂ, ਵੀਡੀਓ ਸਾਡੇ ਕੋਲ ਸਾਰੀ ਆ, ਇੱਧਰਲੀ ਵੀ ਤੇ ਉਹ ਜਿਹੜੀ ਰਾਣਾ ਇੰਦਰ ਪ੍ਰਤਾਪ ਨਾਲ ਰੈਲੀ ਕੀਤੀ ਉਧਰ ਵੀ। ਜੇ ਆਪਾਂ ਲੰਬੇ ਤਰ੍ਹਾਂ ਗੱਲ ਕਰੀਏ ਤਾਂ 22 ਲਾਈਨਾਂ ਸੀ ਕੁਰਸੀ ਦੀਆਂ, ਜੇ ਆਪਾਂ ਚੌੜਾਈ ਦੀ ਤਰ੍ਹਾਂ ਗੱਲ ਕਰੀਏ ਤਾਂ ਇੱਥੇ ਸੀਗੀਆਂ 32। ਮਤਲਬ ਇਹ ਗਿਣਤੀ ਹੁੰਦੀ ਕੁਰਸੀਆਂ ਦੀ 704, 704 ਕੁਰਸੀਆਂ ਪੂਰੇ ਹਾਲ ਦੇ ਵਿੱਚ ਲੱਗੀਆਂ ਸੀਗੀਆਂ। ਮਤਲਬ ਲੈ ਦੇ ਕੇ ਗੱਲ ਕਰ ਲਈਏ ਤਾਂ 1000, 1100, 1150, 1050, ਮਤਲਬ 1200 ਦੇ ਅੰਦਰ ਅੰਦਰ ਹੀ ਇੱਥੇ ਲੋਕ ਦਿਸੇ ਆ। ਗੱਲ ਕਰਦੇ ਆ ਰਾਣਾ ਇੰਦਰ ਪ੍ਰਤਾਪ ਸਿੰਘ ਦੀ, ਜੋ ਆਜ਼ਾਦ ਉਮੀਦਵਾਰ ਆ, ਉਹਨਾਂ ਨੇ ਇਕੱਲਿਆਂ ਨੇ ਆਪਣੀ ਰੈਲੀ ਕਰਕੇ ਦਿਖਾਈ ਆ। ਉਹ ਸੀਗੀਆਂ ਲੰਬਾਈ ਦੇ ਵਿੱਚ ਲਾਲ ਰੰਗ ਦੀਆਂ ਕੁਰਸੀਆਂ ਸੀਗੀਆਂ, ਲੰਬੀਆਂ ਲਾਈਨਾਂ 50 ਤੇ ਇਦਾਂ ਸੀਗੀਆਂ 40, 20 ਕੁਰਸੀਆਂ ਇੱਧਰਲੀ ਸਾਈਡ, 20 ਇੱਧਰ, ਗੱਭੇ ਰਸਤਾ ਸੀ। 50 ਗੁਣਾ 40 ਦੀ ਗਿਣਤੀ ਕਰ ਲਓ, 2000 ਕੁਰਸੀ ਰੈੱਡ, ਰੈੱਡ ਕੁਰਸੀ 2000 ਸੀ। ਬਾਕੀ ਟੈਂਟ ਵਾਲੀ ਜਿਹੜੀ ਬਰਾਊਨ ਭੂਰੀ ਕੁਰਸੀ ਹੁੰਦੀ ਆ, 200 ਉਹ ਸੀਗੀ, 100 ਇੱਧਰ, 100 ਇੱਧਰ, ਉੱਥੇ 2200 ਕੁਰਸੀ ਲੱਗੀ ਹੋਈ ਸੀ। ਇੱਕ ਪਾਸੇ 800 ਕੁਰਸੀ ਸੀ, ਦੂਜੇ ਪਾਸੇ 2200 ਕੁਰਸੀ ਸੀਗੀ। ਪਾਸੇ 1000 1200 ਬੰਦਾ, ਦੂਜੇ ਪਾਸੇ ਸੀਗਾ 2500 ਤੋਂ ਲੈ ਕੇ 3000 ਬੰਦਾ। ਸੋ ਤਾਂ ਮੈਂ ਕਹਿ ਰਿਹਾ ਵੀ ਤਿੰਨ ਗੁਣਾ ਜ਼ਿਆਦਾ ਵੱਡਾ ਇਕੱਠ ਰਾਣਾ ਇੰਦਰ ਪ੍ਰਤਾਪ ਨੇ ਕਰਕੇ ਦਿਖਾਤਾ। ਕਹਿੰਦੇ ਜੀ ਅਸੀਂ ਜਿੱਥੋਂ ਮਰਜ਼ੀ ਹੋਈਏ, ਸਾਨੂੰ ਕੋਈ ਲੈਣਾ ਦੇਣਾ ਨਹੀਂ, ਜਿੱਥੇ ਰਾਣਾ ਉੱਥੇ ਜਾਣਾ ਬਸ। ਮੈਂ ਕਿਹਾ ਜੀ ਇਹੀ ਗੱਲ ਹੋਈ? ਕਹਿੰਦੇ ਬਸ ਇਹੀ ਗੱਲ ਆ, ਜਿੱਥੇ ਰਾਣਾ ਉੱਥੇ ਜਾਣਾ, ਸਾਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਮੈਂ ਕਿਹਾ ਜੀ ਕਾਂਗਰਸ ਪਾਰਟੀ ਤੋਂ ਰੰਧਾਵਾ ਸਾਹਿਬ ਨੇ ਬੜਾ ਕਿਹਾ ਜੀ ਸਾਡੇ ਤਾਂ ਜੀ ਵੱਡੇ ਲੀਡਰ ਨਵਤੇਜ ਚੀਮਾ ਆ। ਮੈਂ ਕਾਂਗਰਸ ਦਾ ਇਹ ਐਲਾਨ ਕਰੀ ਜਾਂਦੇ ਆ। ਉਹ ਕਹਿੰਦੇ ਕਾਂਗਰਸ ਦਾ ਕੱਲ੍ਹ ਨੂੰ ਕਹਿ ਦੋ ਵੀ ਹਰਦੀਪ ਸਿੰਘ ਤੱਗੜ ਵੀ ਕੈਂਡੀਡੇਟ ਆ ਸੁਲਤਾਨਪੁਰ ਤੋਂ, ਇੱਦਾਂ ਥੋੜੀ ਗੱਲ ਬਣ ਜਾਣੀ। ਉਹ ਕਹਿੰਦੇ ਪਾਰਟੀਆਂ ਨਾਲ ਉਮੀਦਵਾਰਾਂ ਥੋੜੀ ਲੈਣਾ ਦੇਣਾ, ਕਾਂਗਰਸ ਨੇ ਤਾਂ ਪਹਿਲਾਂ ਵੀ ਉਮੀਦਵਾਰ ਐਲਾਨੇ ਨਵਤੇਜ ਚੀਮਾ ਤਾਂ ਹੁਣ ਕਿਹੜੀ ਨਵੀਂ ਗੱਲ ਹੋਣੀ ਆ। ਜਿੱਤਣਾ ਤਾਂ ਕਹਿੰਦੇ ਰਾਣੇ ਇੰਦਰ ਨੇ ਆ। ਰਾਣਾ ਤੇ ਰਾਜਾ, ਰਾਣੇ ਤੇ ਰਾਜੇ ਦੇ ਵਿੱਚ ਪਹਿਲਾਂ ਵੀ ਰਾਜੇ ਨੂੰ ਹਰਾਇਆ ਸੀ ਰਾਣੇ ਨੇ, ਅੱਜ ਵੀ ਹਰਾਤਾ ਰਾਣੇ ਨੇ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਰਾਜਾ ਜੀ ਸੀ, ਅੱਜ ਅਮਰਿੰਦਰ ਸਿੰਘ ਰਾਜਾ ਜੀ ਆ।
ਸੋ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਬਾਬੀ ਕਿਸੇ ਤੁਹਾਡੇ ਨਾਲ। ਸੋ ਅੱਜ ਖੜੇ ਆ ਜੀ ਗੁਰੂ ਨਗਰੀ ਦੇ ਵਿੱਚ, ਹਲਕਾ ਸੁਲਤਾਨਪੁਰ ਲੋਧੀ, ਜਿੱਥੇ ਕਿ ਕਾਂਗਰਸ ਦੀ ਅੱਜ ਰੈਲੀ ਸੀਗੀ। ਦਰਅਸਲ ਕਾਂਗਰਸ ਦੀਆਂ ਰੈਲੀਆਂ ਹੀ ਦੋ ਤਰੀਕੇ ਦੀਆਂ ਹੋਈਆਂ। ਹੁਣ ਇਹਦੇ ਵਿੱਚ ਫਰਕ ਕੀ ਸੀਗਾ, ਇਹਦਾ ਹਾਲੇ ਅਸੀਂ ਵੇਰਵਾ ਕਰਾਂਗੇ, ਕਿਉਂਕਿ ਸੁਲਤਾਨਪੁਰ ਲੋਧੀ ਦੇ ਵਿੱਚ ਇੱਕ ਤਾਂ ਰੈਲੀ ਹੁੰਦੀ ਹੈ ਜਿਹਦੇ ਵਿੱਚ ਸਮੁੱਚੀ ਕਾਂਗਰਸ ਟੀਮ ਪਹੁੰਚਦੀ ਹੈ, ਰਾਜਾ ਵੜਿੰਗ ਹੋਣੇ ਆਉਂਦੇ ਨੇ, ਰੰਧਾਵਾ ਸਾਹਿਬ ਆਉਂਦੇ ਨੇ, ਖਹਿਰਾ ਸਾਹਿਬ ਆਉਂਦੇ ਨੇ, ਹੋਰ ਵੀ ਬਹੁਤ ਸਾਰੀ ਸਮੁੱਚੀ ਟੀਮ ਪਹੁੰਚਦੀ ਹੈ। ਇੱਕ ਪਾਸੇ ਹਲਕਾ ਸੁਲਤਾਨਪੁਰ ਲੋਧੀ ਤੋਂ ਹੀ ਜਿੱਥੇ ਉਮੀਦਵਾਰ ਵਿਧਾਇਕ ਹੁੰਦੇ ਨੇ ਇੰਦਰ ਪ੍ਰਤਾਪ ਸਿੰਘ ਰਾਣਾ ਹੋਣੇ, ਉਹਨਾਂ ਦੀ ਆਪਣੀ ਵੱਖਰੀ ਰੈਲੀ ਹੁੰਦੀ ਹੈ ਉਹਨਾਂ ਦੇ ਨਾਲ। ਹੁਣ ਇੱਕੋ ਹੀ 2 ਕਿਲੋਮੀਟਰ ਦੇ ਵਕਫੇ ਦੇ ਉੱਪਰ ਦੋ ਰੈਲੀਆਂ ਕਾਂਗਰਸ ਚੱਲਦੀਆਂ ਨੇ, ਅੱਧੇ ਫਾਲੋਅਰ ਕਾਂਗਰਸ ਜਾਂਦੇ ਨੇ ਉੱਧਰ, ਅੱਧੇ ਆਉਂਦੇ ਨੇ ਇੱਧਰ। ਸੋ ਅੱਜ ਕਵਰ ਕੀਤੀ ਆ, ਮੇਰੇ ਨਾਲ ਤੱਗੜ ਸਾਹਿਬ ਮੌਜੂਦ ਨੇ। ਤੱਗੜ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ। ਅੱਜ ਅਸੀਂ ਇੱਥੇ ਦੋ ਰੈਲੀਆਂ ਕਵਰ ਕੀਤੀਆਂ Saanjh Tv ਵੱਲੋਂ। ਤੁਸੀਂ ਦੇਖ ਸਕਦੇ ਆ ਵੀ ਇੱਥੋਂ ਇੱਕ ਜਿਹੜਾ KS farm ਹੈਗਾ, ਇੱਥੇ ਵਿਸ਼ਾਲ ਪਰਿਵਰਤਨ ਰੈਲੀ ਹੋਈ ਹੈਗੀ ਆ ਕਾਂਗਰਸ ਪਾਰਟੀ ਹਲਕਾ ਸੁਲਤਾਨਪੁਰ ਲੋਧੀ ਦੇ ਬੈਨਰ ਹੇਠ, ਜਿੱਥੇ ਪੰਜਾਬ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ, ਬਾਜਵਾ ਸਾਹਿਬ, ਰੰਧਾਵਾ ਸਾਹਿਬ, ਖਹਿਰਾ ਸਾਹਿਬ, ਹੋਰ ਬਹੁਤ ਵੱਡੀ ਲੀਡਰਸ਼ਿਪ ਇੱਥੇ ਪਹੁੰਚੀ ਆ। ਤੇ ਠੀਕ ਇੱਥੋਂ 3-4 ਕਿਲੋਮੀਟਰ ਤੇ ਇੰਪੀਰੀਅਲ ਪੂਨਮ ਹੋਟਲ ਹੈਗਾ ਆ, ਉੱਥੇ ਜਿਹੜਾ ਕਿ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਨਵੀਂ ਸੋਚ ਨਵਾਂ ਪੰਜਾਬ ਦੇ ਬੈਨਰ ਹੇਠਾਂ ਰੈਲੀ ਆਪਣੀ ਕੀਤੀ ਆ। ਪਰ ਸਾਨੂੰ ਇਹ ਲੱਗਦਾ ਸੀਗਾ ਵੀ ਉਸ ਰੈਲੀ ਤੇ ਹਲਕਾ ਕਪੂਰਥਲਾ ਦੇ ਵਿਧਾਇਕ ਰਾਣਾ ਗੁਰਜੀਤ ਸਿੰਘ ਸ਼ਾਮਲ ਹੋਣਗੇ, ਪਰ ਦੇਖਣ ਨੂੰ ਮਿਲਿਆ ਵੀ ਉੱਥੇ ਰਾਣਾ ਗੁਰਜੀਤ ਸਿੰਘ ਨਹੀਂ ਸੀਗੇ।
ਨਹੀਂ ਪਹੁੰਚੇ।
ਇਹ ਕੱਲੀ ਰੈਲੀ ਰਾਣਾ ਇੰਦਰ ਪ੍ਰਤਾਪ ਸਿੰਘ ਦੇ ਮੋਢਿਆਂ ਤੇ ਹੋਈ ਆ। ਵੱਡੀ ਗੱਲ ਕੀ ਦੇਖਣ ਨੂੰ ਮਿਲੀ ਆ, ਇਹ ਗੱਲਾਂ ਹੁਣ ਮੈਂ ਜੋ ਕਹਿਣ ਲੱਗਾ ਔਨ ਰਿਕਾਰਡ ਆ, ਚਾਹੇ ਸੁਲਤਾਨਪੁਰ ਲੋਧੀ ਦੀ ਮੇਰੇ ਬੜੇ ਸਤਿਕਾਰਯੋਗ CID ਵਾਲੇ ਹੈਗੇ ਆ, ਪੱਤਰਕਾਰ ਭਰਾ ਹੈਗੇ ਆ, ਜਿਹੜੇ ਲੋਕ ਇੱਥੇ ਆਏ ਸੀ ਉਹ ਹੈਗੇ ਆ। ਔਨ ਰਿਕਾਰਡ ਗੱਲ ਕਰਨ ਲੱਗਾ, ਵਿਦ ਪ੍ਰੂਫ, ਫੋਟੋਆਂ, ਵੀਡੀਓ ਸਾਡੇ ਕੋਲ ਸਾਰੀ ਆ, ਇੱਧਰਲੀ ਵੀ ਤੇ ਉਹ ਜਿਹੜੀ ਰਾਣਾ ਇੰਦਰ ਪ੍ਰਤਾਪ ਨਾਲ ਰੈਲੀ ਕੀਤੀ ਉਧਰ ਵੀ। ਮੈਂ ਹੁਣ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਇਹ KS farm ਹੈ, ਇਹਦੇ ਤਾਂ ਹਾਲ ਦੇ ਅੰਦਰ ਮੀਟਿੰਗ ਹੋਈ ਆ, ਜਿਹੜੀ ਰੈਲੀ ਹੋਈ ਆ, ਤੇ ਜਿਹੜਾ ਇੰਪੀਰੀਅਲ ਸੀਗਾ ਉੱਥੇ ਕਾਸਲ, ਉਹ ਬਾਹਰ ਵੱਡੇ ਗਰਾਊਂਡ ਦੇ ਵਿੱਚ ਜਿੱਥੇ ਹਾਲ ਹੈਗਾ, ਜਿੱਥੇ ਘਾਹ ਘੂਹ ਲੱਗਾ, ਵੱਡੀ ਗਰਾਊਂਡ ਆ, ਉੱਥੇ ਰੈਲੀ ਹੋਈ ਆ। ਜੇ ਆਪਾਂ ਜਿਹੜੀ ਨਵਤੇਜ ਸਿੰਘ ਚੀਮਾ ਨੇ ਰੈਲੀ ਕੀਤੀ ਆ ਉਹਦੇ ਸਾਹਮਣੇ ਗੱਲ ਕਰੀਏ ਤਾਂ ਰਾਣਾ ਇੰਦਰ ਪ੍ਰਤਾਪ ਸਿੰਘ ਅੱਜ ਵੀ ਬਾਜੀ ਮਾਰ ਗਏ ਆ। ਇੱਥੇ ਨਾਲੋਂ 3 ਗੁਣਾ ਵੱਡਾ ਇਕੱਠ ਦੇਖਣ ਨੂੰ ਮਿਲਿਆ ਸਾਨੂੰ। ਹੁਣ ਆਪਾਂ ਗਿਣਤੀ ਦੀ ਗੱਲ ਕਰਦੇ ਆ। ਜਦੋਂ ਅਸੀਂ ਕਾਂਗਰਸ ਦੀ ਰੈਲੀ ਦੀ ਗੱਲ ਕਰ ਲਈ, ਜਿੱਥੇ ਪੂਰੇ ਦੁਆਬੇ ਦਾ ਜ਼ੋਰ ਲੱਗਾ ਸੀ, ਪੂਰੇ ਦੁਆਬੇ ਤੋਂ ਲੋਕ ਆਏ ਸੀ, ਔਨ ਰਿਕਾਰਡ ਗੱਲ ਕਰ ਰਹੇ ਹਾਂ, ਪੂਰੇ ਦੁਆਬੇ ਤੋਂ ਵੱਖ-ਵੱਖ ਹਲਕਿਆਂ ਤੋਂ ਲੋਕ ਆਏ ਸੀ, ਖਾਸ ਤੌਰ ਤੇ ਹਲਕਾ ਭੁਲੱਥ ਤੋਂ ਲੋਕ ਇੱਥੇ ਆਏ ਬੜੀ ਵੱਡੀ ਗਿਣਤੀ 'ਚ, ਆਪਣੇ ਫਗਵਾੜਾ ਤੋਂ ਆਏ ਸੀਗੇ ਇੱਥੋਂ ਵੱਡੀ ਗਿਣਤੀ 'ਚ, ਆਪਣੇ ਹੋਰ ਮਹਿਤਪੁਰ ਤੋਂ। ਮੈਂ ਤੁਹਾਨੂੰ ਗੱਡੀਆਂ ਦੱਸਦਾ, ਅੱਜ ਉਹ ਵੀ ਅਸੀਂ ਪੂਰੀ ਕਵਰੇਜ ਕੀਤੀ ਆ। ਦੇਖੋ ਇੱਥੇ PV 29 ਵਾਲੀਆਂ ਗੱਡੀਆਂ ਦੇਖਣ ਨੂੰ ਮਿਲੀਆਂ, PV 67, PV 10, PV 02, PV 53, PV 05, PV 11, PV 57, PV 36, PV 47, PV 63, ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਸੀਗੀਆਂ ਗੱਡੀਆਂ। ਇਹ ਤਾਂ ਮੈਂ ਜੋ ਸ਼ਾਰਟ ਲਿਸਟ ਤੁਹਾਨੂੰ ਇਹ ਕਰਕੇ ਦਿਖਾਇਆ ਹੈਗੀਆਂ, ਇਹ ਸੀਗੀਆਂ। ਜਦੋਂ ਆਪਾਂ ਇੱਧਰਲੇ ਪਾਸੇ ਦੀ ਗੱਲ ਕਰਦੇ ਹਾਂ, ਕੁਰਸੀਆਂ ਦੀ ਗਿਣਤੀ ਹੁਣ ਮੈਂ ਤੁਹਾਨੂੰ ਦੱਸਣ ਲੱਗਾ। ਪੂਰੇ ਦੁਆਬੇ ਤੋਂ ਲੋਕ ਆਏ ਹੋਣ, ਖਾਸ ਤੌਰ ਤੇ 8-10 ਹਲਕਿਆਂ ਤੋਂ, ਤਰਨਤਾਰਨ ਸਾਹਿਬ ਤੋਂ ਵੀ ਬਹੁਤ ਵੱਡੀ ਗਿਣਤੀ 'ਚ ਲੋਕ ਆਏ ਸੀ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ। ਜੇ ਆਪਾਂ ਲੰਬੇ ਤਰ੍ਹਾਂ ਗੱਲ ਕਰੀਏ ਤਾਂ 22 ਲਾਈਨਾਂ ਸੀ ਕੁਰਸੀ ਦੀਆਂ, ਜੇ ਆਪਾਂ ਚੌੜਾਈ ਦੀ ਤਰ੍ਹਾਂ ਗੱਲ ਕਰੀਏ ਤਾਂ ਇੱਥੇ ਸੀਗੀਆਂ 32। ਮਤਲਬ ਇਹ ਗਿਣਤੀ ਹੁੰਦੀ ਕੁਰਸੀਆਂ ਦੀ 704, 704 ਕੁਰਸੀਆਂ ਪੂਰੇ ਹਾਲ ਦੇ ਵਿੱਚ ਲੱਗੀਆਂ ਸੀਗੀਆਂ ਤੇ 100 ਕੁ ਕੁਰਸੀ ਖਿੰਡੀ ਪਈ ਸੀ, ਜਾਣੀ ਕਿ 50 ਕੁ ਇੱਧਰ ਦਾ, ਜਿੱਦਾਂ ਹੁੰਦਾ ਹੀ ਆ ਨਾ, ਕਿਉਂਕਿ ਮੈਂ ਉਹ ਵੀ ਗਿਣੂੰਗਾ ਵਿੱਚ, ਇਦਾਂ ਨਹੀਂ ਵੀ ਆਪਾਂ ਉਹ ਕੁਰਸੀ ਛੱਡ ਦਈਏ। 805-10 ਕੁਰਸੀਆਂ ਜੋ ਲੱਗੀਆਂ ਦਿਸੀਆਂ ਸਾਨੂੰ ਉਹ ਸੀਗੀਆਂ। ਉਹ ਬਿਲਕੁਲ 800 ਕੁਰਸੀ ਦੇ ਵਿੱਚ 750 ਬੰਦਾ ਬੈਠਾ ਸੀ, 50 ਕੁ ਕੁਰਸੀਆਂ ਖਾਲੀ ਪਈਆਂ ਸੀ ਪਿੱਛੇ, ਚਲੋ ਬਾਅਦ ਚ ਬਹਿ ਜਾਣਾ ਸੀ ਲੋਕਾਂ ਨੇ। 750 ਬੰਦਾ ਕੁਰਸੀ ਤੇ ਬੈਠਾ ਸੀ, 100 ਬੰਦਾ ਸਟੇਜ ਦੇ ਮੋਹਰੇ ਜਿੱਥੇ ਰਾਜਾ ਵੜਿੰਗ ਜੀ ਬੋਲਦੇ, ਮੁੰਡੇ ਬੜੇ ਜੋਸ਼ ਸੀ, ਨਾਅਰੇ ਨੂਰੇ ਲਾ ਕੇ ਆਏ, 100 ਕੁ ਬੰਦਾ, 125 ਬੰਦਾ ਉਹ ਸੀਗਾ, 50 ਕੁ ਔਰਤਾਂ ਸੀਗੀਆਂ ਉਹਦੇ ਵਿੱਚ। 100 ਜਦੋਂ ਪੂਰੀ ਸਟੇਜ ਲੱਗ ਚੁੱਕੀ ਤਾਂ ਬਾਹਰ 10 ਕੁ ਇੱਥੇ, 10 ਕੁ ਇੱਥੇ, 100 ਕੁ ਬੰਦਾ ਇਦਾਂ ਗਿਣਤੀ ਦੇ ਵਿੱਚ ਹੋਰ ਸੀਗਾ। ਮਤਲਬ ਲੈ ਦੇ ਕੇ ਗੱਲ ਕਰ ਲਈਏ ਤਾਂ 1000, 1100, 1150, 1050, ਮਤਲਬ 1200 ਦੇ ਅੰਦਰ ਅੰਦਰ ਹੀ ਇੱਥੇ ਲੋਕ ਦਿਸੇ ਆ, ਇਦੂੰ ਵੱਧ ਨਹੀਂ ਸੀ। 1000 ਤੋਂ ਲੈ ਕੇ 1200, ਉਹ 1100 ਵੀ ਹੋ ਸਕਦੇ ਆ, 1050 ਵੀ ਹੋ ਸਕਦੇ ਆ, 1200 ਵੀ ਹੋ ਸਕਦੇ ਆ, ਇਦੂੰ ਵੱਡੀ ਗਿਣਤੀ ਨਹੀਂ ਸੀ। ਇਹ ਸੀਗੀ ਰੈਲੀ ਕਾਂਗਰਸ ਦੀ, ਨਵਤੇਜ ਸਿੰਘ ਚੀਮਾ ਨੇ ਕੀਤੀ, ਜਿੱਥੇ ਵੱਡਾ ਜ਼ੋਰ ਲੱਗਾ ਹੋਇਆ ਸੀ, ਬਹੁਤ ਵੱਡੀ ਲੀਡਰਸ਼ਿਪ ਕਾਂਗਰਸ ਦੀ ਆਈ। ਹੁਣ ਗੱਲ ਕਰਦੇ ਹਾਂ ਰਾਣਾ ਇੰਦਰ ਪ੍ਰਤਾਪ ਸਿੰਘ ਦੀ, ਜੋ ਆਜ਼ਾਦ ਉਮੀਦਵਾਰ ਆ। ਉਹਨਾਂ ਨੇ ਇਕੱਲਿਆਂ ਨੇ ਆਪਣੀ ਰੈਲੀ ਕਰਕੇ ਦਿਖਾਈ ਆ। ਇਹਨਾਂ ਦੀ ਇੱਕ ਹਾਲ ਦੇ ਵਿੱਚ ਸੀਗੀ, ਛੋਟੇ ਹਾਲ ਦੇ ਵਿੱਚ, ਉਹਨਾਂ ਦੀ ਬਾਹਰ ਸੀਗੀ। ਹੁਣ ਉਹ ਵੀ ਗੱਲ ਤੁਹਾਨੂੰ ਮੈਂ ਦੱਸ ਦਿੰਦਾ। ਉਹ ਸੀਗੀਆਂ ਲੰਬਾਈ ਦੇ ਵਿੱਚ ਲਾਲ ਰੰਗ ਦੀਆਂ ਕੁਰਸੀਆਂ ਸੀਗੀਆਂ, ਲੰਬੀਆਂ ਲਾਈਨਾਂ 50 ਤੇ ਇਦਾਂ ਸੀਗੀਆਂ 40, 20 ਕੁਰਸੀਆਂ ਇੱਧਰਲੀ ਸਾਈਡ, 20 ਇੱਧਰ, ਗੱਭੇ ਰਸਤਾ ਸੀ। 50 ਗੁਣਾ 40 ਦੀ ਗਿਣਤੀ ਕਰ ਲਓ, 2000 ਕੁਰਸੀ ਰੈੱਡ, ਰੈੱਡ ਕੁਰਸੀ 2000 ਸੀ। ਬਾਕੀ ਟੈਂਟ ਵਾਲੀ ਜਿਹੜੀ ਬਰਾਊਨ ਭੂਰੀ ਕੁਰਸੀ ਹੁੰਦੀ ਆ, 200 ਉਹ ਸੀਗੀ, 100 ਇੱਧਰ, 100 ਇੱਧਰ। ਉੱਥੇ 2200 ਕੁਰਸੀ ਲੱਗੀ ਹੋਈ ਸੀ। ਇੱਕ ਪਾਸੇ 800 ਕੁਰਸੀ ਸੀ, ਦੂਜੇ ਪਾਸੇ 2200 ਕੁਰਸੀ ਸੀਗੀ। ਤੇ ਉਧਰ ਜੇ ਆਪਾਂ ਬਾਹਰ ਗੱਡੀਆਂ ਦੀ ਗੱਲ ਕਰ ਲਈਏ ਤਾਂ ਨਰੋਲ ਲਗਭਗ 80-85% ਗੱਡੀਆਂ ਸੁਲਤਾਨਪੁਰ ਲੋਧੀ ਦੀਆਂ ਦੇਖਣ ਨੂੰ ਮਿਲੀਆਂ ਹੈਗੀਆਂ। ਚਲੋ 10-12% ਲੋਕ ਆਏ ਵੀ ਹੁੰਦੇ ਬਾਹਰੋਂ ਅੰਦਰੋਂ, ਉਹ ਸੀਗੇ। ਤੇ ਜੇ ਆਪਾਂ ਗੱਲ ਕਰੀਏ ਖੜੇ ਲੋਕਾਂ ਦੀ, ਇੱਧਰ ਉੱਧਰ ਕਰ ਲਈਏ ਤਾਂ ਇਕੱਠ ਇੰਨਾ ਵੱਡਾ ਸੀ, ਇੱਕ ਪਾਸੇ 1000-1200 ਬੰਦਾ, ਦੂਜੇ ਪਾਸੇ ਸੀਗਾ 2500 ਤੋਂ ਲੈ ਕੇ 3000 ਬੰਦਾ। ਸੋ ਤਾਂ ਮੈਂ ਕਹਿਣਾ ਵੀ ਤਿੰਨ ਗੁਣਾ ਜ਼ਿਆਦਾ ਵੱਡਾ ਇਕੱਠ ਰਾਣਾ ਇੰਦਰ ਪ੍ਰਤਾਪ ਨੇ ਕਰਕੇ ਦਿਖਾਤਾ। ਹੁਣ ਇੱਕ ਗੱਲ ਹੋਰ ਦੇਖਣ ਨੂੰ ਮਿਲੀ, ਇੱਥੇ ਅਸੀਂ ਆਏ ਆ, ਗੱਲਬਾਤ ਕੀਤੀ। ਦੇਖੋ, ਇਹ ਜੋ ਗੱਲਾਂ ਅਸੀਂ Saanjh Tv ਤੇ ਕਹਿ ਰਹੇ ਆ, ਸ਼ਰੇਆਮ ਕਹਿੰਦੇ ਆ, ਕੋਈ ਵੀ ਭਰਾ ਸਾਨੂੰ ਚੈਲੰਜ ਕਰਕੇ ਇੰਨੀ ਗੱਲ ਕਹਿ ਦੇਵੇ ਵੀ ਬਾਈ ਬੋਲ ਤਾਂ ਰਹੇ, ਉਹਨੂੰ ਪ੍ਰੂਫ ਤਾਂ ਕਰ ਦਿਓ, ਸਾਬਤ ਕਰ ਦਿਓ, ਉਹ ਸਾਬਤ ਅਸੀਂ ਕਰਾਂਗੇ, ਦਮ ਰੱਖਦੇ ਆ। ਸਾਰਾ ਡਾਟਾ ਫੋਨ ਦੇ ਵਿੱਚ ਹੈਗਾ, ਕੋਸ਼ਿਸ਼ ਕਰਾਂਗੇ ਇਹ ਵੀ ਚਲਾ ਦਿਆਂਗੇ ਅਸੀਂ, ਹਨਾ। ਗੱਡੀਆਂ ਜਿਹੜੀਆਂ ਨੰਬਰ ਬੋਲੇ ਆ, ਉਹ ਦਿਖਾ ਦਿਆਂਗੇ। ਜਿੰਨੀਆਂ ਕੁਰਸੀਆਂ ਇੱਧਰੋਂ ਲੱਗੀਆਂ, ਐ ਲੱਗੀਆਂ ਲਾਈਨ 'ਚ, ਉਹ ਗਿਣਾ ਦਿਆਂਗੇ ਤੁਹਾਨੂੰ। ਤੇ ਜਿੱਥੋਂ ਲੋਕ ਕਹਿੰਦੇ ਆ ਜੀ ਭੁਲੱਥ ਤੋਂ ਆਏ ਆ ਜੀ ਖਹਿਰਾ ਸਾਹਿਬ ਨਾਲ, ਅਸੀਂ ਫਗਵਾੜਾ ਤੋਂ ਆਏ ਆ ਜੀ, ਅਸੀਂ ਤਰਨਤਾਰਨ ਤੋਂ ਆਏ ਆ ਜੀ, ਅਸੀਂ ਮਹਿਤਪੁਰ ਤੋਂ ਆਏ ਆ ਜੀ, ਅਸੀਂ ਸ਼ਾਹਕੋਟ ਤੋਂ ਆਏ ਆ, ਅਸੀਂ ਬਾਘਾ ਪੁਰਾਣਾ ਤੋਂ ਆਏ ਆ, ਅਸੀਂ ਜੀਰਾ ਤੋਂ ਆਏ ਆ, ਹੋਰ ਬਹੁਤ ਸਾਰੇ ਹਲਕੇ ਜਿਹੜੇ ਮੇਰੇ ਯਾਦ ਨਹੀਂ ਆ ਰਹੇ, ਮਤਲਬ 10-12 ਹਲਕੇ ਇਦਾਂ ਦੇ ਉੱਤੇ ਗਿਣਾਏ ਗਏ ਆ, ਉਹ ਸਾਰੇ ਲੋਕਾਂ ਦੇ ਇਕੱਠ ਦੇ ਵਿੱਚ ਇਹ ਹੋਇਆ ਹੈਗਾ। ਹੁਣ ਜਦੋਂ ਆਪਾਂ ਇੱਧਰ ਗੱਲ ਕੀਤੀ, ਇੱਥੇ ਬੀਬੀਆਂ ਨਾਲ ਗੱਲ ਕੀਤੀ, ਕੋਈ ਕਹਿੰਦੇ ਅਸੀਂ ਨਰੇਗਾ ਵਾਲੀਆਂ ਆ, ਕੋਈ ਕਹਿੰਦੇ ਜੀ ਅਸੀਂ ਕਿਤੇੋਂ ਆ। ਅੱਛਾ, ਇੱਕ ਮੁੰਡੇ ਦੀ ਆਪਾਂ ਜਦੋਂ ਕੀਤੀ ਆ, ਤਰਨਤਾਰਨ ਤੋਂ ਕਹਿੰਦੇ ਸੀ।
ਤਰਨਤਾਰਨ ਤੋਂ, ਕਿ ਸਾਨੂੰ ਬਹਿਣ ਜਗ੍ਹਾ ਨਹੀਂ ਦਿੱਤੀ ਜਾਂਦੀ, ਕਹਿੰਦੇ ਚੱਲ ਜਾਓ ਬਾਹਰ ਚੱਲ ਜਾਓ।
ਉਹ ਮੁੰਡੇ ਨੇ ਕੀ ਕਿਹਾ ਸੀ, ਕਿੰਨੇ ਬੰਦੇ ਲੈ ਕੇ ਆਏ ਆ?
100 ਬੰਦਾ।
ਮੁੰਡੇ ਆਏ, ਉਹ ਕਹਿੰਦੇ ਅਸੀਂ 100 ਮੁੰਡਾ ਲੈ ਕੇ ਆਏ ਆ ਤਰਨ ਤਾਰਨ ਤੋਂ।
ਕਹਿੰਦੇ 80 ਅੰਦਰ ਤੇ 20 ਬਾਹਰ ਖੜੇ ਆ।
20 ਬਾਹਰ ਖੜੇ ਆ। ਕਹਿੰਦੇ ਇੰਨੀ ਬਦਤਮੀਜ਼ੀ ਸਾਡੇ ਨਾਲ ਹੋਈ ਆ, ਸਾਨੂੰ ਕਹਿੰਦੇ ਬਾਹਰ ਚੱਲ ਜਾਓ। ਦੇਖੋ, 100 ਮੁੰਡਾ ਤਾਂ ਉਹੀ ਉੱਠ ਕੇ ਬਾਹਰ ਆ ਗਿਆ। ਹੁਣ 100 ਮੁੰਡਾ ਔਨ ਰਿਕਾਰਡ ਜਿਹੜਾ ਤਰਨ ਤਾਰਨ ਤੋਂ ਆਇਆ ਕਹਿ ਰਿਹਾ, ਭੁਲੱਥ ਵਾਲੇ ਕਹਿ ਰਹੇ ਆ, ਇਧਰੋਂ ਕਹਿ ਰਹੇ ਆ, ਤਾਂ ਤੁਸੀਂ ਲਾ ਜਾ ਕੇ ਦੇਖ ਲਓ ਵੀ 150 ਕੁ 200 ਬੰਦਾ ਰਹਿ ਗਿਆ ਹਲਕਾ ਸੁਲਤਾਨਪੁਰ ਦੇ ਵਿੱਚ ਜਿਹੜਾ ਇੱਥੇ ਆਇਆ ਸੀ। ਬਾਕੀ ਰਾਣਾ ਇੰਦਰ ਪ੍ਰਤਾਪ ਦੇ ਵਿੱਚ ਜਿਹੜੇ ਲੋਕ ਆਏ ਸੀ, ਬੜੇ ਜੱਟ ਜ਼ਿਮੀਂਦਾਰ ਬੰਦੇ ਸੀਗੇ, ਸਾਫ਼ ਸੂਰਤ, ਦਾੜ੍ਹੀਆਂ ਖੁੱਲ੍ਹੀਆਂ, ਵੱਡੀਆਂ ਪੱਗਾਂ, ਚਿੱਟੇ ਕੁੜਤੇ ਪਜਾਮੇ। ਖਾਸ ਤੌਰ ਤੇ ਸਾਡੇ ਐਸਸੀ ਭਰਾ ਵੀ ਸੀ, ਵਾਲਮੀਕ ਭਾਈਚਾਰਾ ਵੀ, ਜਾਣੀ ਕਿ ਸਾਰੀਆਂ ਬਰਾਦਰੀਆਂ, ਸਾਰੀਆਂ ਜਾਤਾਂ ਪਾਤਾਂ ਆਈਆਂ ਸੀ। ਮਤਲਬ ਪਤਾ ਲੱਗਦਾ ਸੀ ਪਿੰਡਾਂ ਦੀਆਂ ਕਰੀਮਾਂ ਆਈਆਂ ਹੋਈਆਂ, ਪੰਚਾਇਤਾਂ, ਪੰਚ, ਸਰਪੰਚ ਸਾਰੇ। ਉੱਥੋਂ ਦਿਸਦਾ ਸੀ ਵੀ ਹਾਂ ਵੀ ਵਾਕਈ ਵੀ ਨਰੋਲ ਇਕੱਠ ਇੱਥੇ ਹੈਗਾ। ਇੱਥੇ ਮੁੰਡੇ ਆਉਂਦੇ ਸੀ, ਨਿਕਲ ਜਾਂਦੇ ਸੀ। ਰਾਜਾ ਵੜਿੰਗ ਜੀ ਨੇ ਲਾਈਵ ਵੀ ਚੱਲਿਆ ਬਹੁਤ ਸਾਰੇ ਚੈਨਲਾਂ ਤੇ, ਪ੍ਰਧਾਨ ਸਾਹਿਬ ਨੇ ਘੱਟੋ ਘੱਟ ਨਹੀਂ ਤੇ ਮੇਰੇ ਖਿਆਲ ਨਾਲ 15 ਤੋਂ 20 ਵਾਰੀ ਉੱਠ ਉੱਠ ਕੇ ਕਿਹਾ, "ਉਹ ਬਹਿ ਜਾਓ ਭਰਾਵੋ, ਬਹਿ ਜਾਓ, ਉਹ ਬਹਿ ਜਾਓ, ਇੱਧਰ ਚੱਲ ਜਾਓ।" ਉਹ ਆਉਂਦੀ ਸੀ ਜਨਤਾ ਤੇ ਚੱਲ ਜਾਂਦੀ, ਜਿੱਦਾਂ ਰੈਲੀਆਂ 'ਚ ਹੁੰਦਾ ਹੀ ਆ। ਉੱਥੇ ਇਦਾਂ ਸੀ, ਇੱਕ ਵਾਰੀ ਵੀ ਕਿਸੇ ਨੂੰ ਨਹੀਂ ਕਹਿਣਾ ਵੀ ਬਹਿ ਜਾਓ। ਬੜਾ ਜੈਂਟਲਮੈਨੀ ਕੰਮ ਚੱਲਿਆ, ਤਮੀਜ਼ ਦੇ ਵਿੱਚ ਲੋਕ ਬੈਠੇ ਰਹੇ, ਸੁਣੀ, ਅਖੀਰ ਤੱਕ ਚੱਲਿਆ। ਸੋ ਮਤਲਬ ਕੀ ਹੈਗਾ, ਦੋ ਰੈਲੀਆਂ ਹੋਈਆਂ। ਪਹਿਲਾਂ ਵੀ ਰਾਣਾ ਇੰਦਰ ਪ੍ਰਤਾਪ ਨੇ ਆਪਣੀ ਜਿੱਦ ਵਿਆਹੀ। ਜਿੱਦ ਵਿਆਹੀ ਕਿੱਦਾਂ? ਵੀ 2022 ਦੇ ਵਿੱਚ ਆਜ਼ਾਦ ਉਮੀਦਵਾਰ ਖੜੇ ਹੋ ਕੇ ਜਿੱਤੇ। ਉਹਨੇ ਕਿਹਾ, ਉਹ ਬਾਪੂ ਜੀ ਉਹਨਾਂ ਦੇ ਨੇ, ਰਾਣਾ ਗੁਰਜੀਤ ਸਿੰਘ ਨੇ ਕਿਹਾ ਵੀ ਚੱਲ ਬਈ ਨਵਤੇਜ ਚੀਮਾ ਜੀ, ਚਲੋ ਕਿੱਥੇ ਭੱਜਦੇ ਹੋ, ਤੁਹਾਡੇ ਪਿੰਡ ਵੀ ਆ ਜਾਂਗੇ, ਤੁਹਾਡੇ ਬੂਥ ਤੇ ਵੀ ਆ ਜਾਂਗੇ, ਉੱਥੋਂ ਵੀ ਹਰਾਵਾਂਗੇ, ਇੱਥੋਂ ਵੀ ਹਰਾਵਾਂਗੇ। ਰਾਤੋਂ ਰਾਤ ਨਗਰ ਕੌਂਸਲ ਪੱਟਤੀ, ਰਾਤੋਂ ਰਾਤ ਪੰਚਾਇਤਾਂ, ਸਰਪੰਚ ਸਾਰੇ ਹੀ ਚੱਕ ਕੇ ਇੱਧਰ ਆ ਗਏ। ਉੱਥੇ ਹੁਣ ਮੈਂ ਗੱਲਬਾਤ ਕੀਤੀ, ਮੈਂ ਕਿਹਾ ਜੀ ਤੁਸੀਂ ਕਿਹੜੀ ਪਾਰਟੀ ਤੋਂ ਆ? ਕਹਿੰਦੇ ਛੱਡੋ ਜੀ ਪਾਰਟੀ ਪੂਰਟੀ, ਅਸੀਂ ਜਿਹੜੀ ਮਰਜ਼ੀ ਪਾਰਟੀ ਤੋਂ, ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਮੈਂ ਕਿਹਾ ਮੈਂ ਇਹ ਕਹਿਣਾ ਚਾਹੁੰਦਾ ਜੀ, ਉਧਰ ਕਾਂਗਰਸ ਦੀ ਏਡੀ ਵੱਡੀ ਰੈਲੀ ਹੋ ਰਹੀ ਹੈ, ਤੁਸੀਂ ਕਾਂਗਰਸ ਦੇ ਬੰਦੇ ਹੋ, ਮੈਨੂੰ ਪਤਾ ਲੱਗਾ ਤੁਸੀਂ। ਕਹਿੰਦੇ ਜੀ ਅਸੀਂ ਜਿੱਥੋਂ ਮਰਜ਼ੀ ਹੋਈਏ, ਸਾਨੂੰ ਕੋਈ ਲੈਣਾ ਦੇਣਾ ਨਹੀਂ, ਜਿੱਥੇ ਰਾਣਾ ਉੱਥੇ ਜਾਣਾ ਬਸ। ਮੈਂ ਕਿਹਾ ਜੀ ਇਹੀ ਗੱਲ ਹੋਈ? ਕਹਿੰਦੇ ਬਸ ਇਹੀ ਗੱਲ ਆ, ਜਿੱਥੇ ਰਾਣਾ ਉੱਥੇ ਜਾਣਾ, ਸਾਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਮਤਲਬ ਰਾਣਾ ਇੰਦਰ ਪ੍ਰਤਾਪ ਨੇ ਪਕੜ ਬਣਾਈ ਹੋਈ ਆ, ਹਲਕੇ ਦੇ ਵਿੱਚ ਵਿਚਰਦੇ ਆ, ਸਟੇਜ ਤੋਂ ਵੱਡੀਆਂ ਵੱਡੀਆਂ ਉਹਨਾਂ ਨੇ ਗੱਲਾਂ ਕੀਤੀਆਂ, ਲੋਕਾਂ 'ਚ ਉਤਸ਼ਾਹ ਸੀਗਾ। ਸੋ ਦੇਖਣਾ ਤਾਂ ਇਹ ਆ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਕਾਂਗਰਸ ਪਾਰਟੀ ਤੋਂ ਰੰਧਾਵਾ ਸਾਹਿਬ ਨੇ ਬੜਾ ਕਿਹਾ ਜੀ ਸਾਡੇ ਤਾਂ ਜੀ ਵੱਡੇ ਲੀਡਰ ਨਵਤੇਜ ਚੀਮਾ ਆ। ਮੈਂ ਕਾਂਗਰਸ ਦਾ ਇਹ ਐਲਾਨ ਕਰੀ ਜਾਂਦੇ ਆ। ਉਹ ਕਹਿੰਦੇ ਕਾਂਗਰਸ ਦਾ ਕੱਲ੍ਹ ਨੂੰ ਕਹਿ ਦੋ ਵੀ ਹਰਦੀਪ ਸਿੰਘ ਤੱਗੜ ਵੀ ਕੈਂਡੀਡੇਟ ਆ ਸੁਲਤਾਨਪੁਰ ਤੋਂ, ਇੱਦਾਂ ਥੋੜੀ ਗੱਲ ਬਣ ਜਾਣੀ। ਉਹ ਕਹਿੰਦੇ ਪਾਰਟੀਆਂ ਨਾਲ ਉਮੀਦਵਾਰਾਂ ਥੋੜੀ ਲੈਣਾ ਦੇਣਾ, ਕਾਂਗਰਸ ਨੇ ਤਾਂ ਪਹਿਲਾਂ ਵੀ ਉਮੀਦਵਾਰ ਐਲਾਨੇ ਸੀ ਨਵਤੇਜ ਚੀਮਾ ਤਾਂ, ਹੁਣ ਕਿਹੜੀ ਨਵੀਂ ਗੱਲ ਹੋਣੀ ਆ? ਜਿੱਤਣਾ ਤਾਂ ਕਹਿੰਦੇ ਰਾਣੇ ਇੰਦਰ ਨੇ ਆ, ਵੀ ਜਿਹੜਾ ਲੜਾਈ ਲੜਦਾ ਹੈਗਾ। ਸੋ ਲੈ ਦੇ ਕੇ ਗੱਲ ਦੇਖਣ ਨੂੰ ਇਹ ਮਿਲੀ ਆ, ਰਾਣਾ ਇੰਦਰ ਪ੍ਰਤਾਪ, ਰਾਣਾ ਗੁਰਜੀਤ ਸਿੰਘ, ਰਾਣਾ ਤੇ ਰਾਜਾ, ਰਾਣੇ ਤੇ ਰਾਜੇ ਦੇ ਵਿੱਚ ਪਹਿਲਾਂ ਵੀ ਰਾਜੇ ਨੂੰ ਹਰਾਇਆ ਸੀ ਰਾਣੇ ਨੇ, ਅੱਜ ਵੀ ਹਰਾਤਾ ਰਾਣੇ ਨੇ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਰਾਜਾ ਜੀ ਸੀ, ਅੱਜ ਅਮਰਿੰਦਰ ਸਿੰਘ ਰਾਜਾ ਜੀ ਆ। ਸਾਡੇ ਵੱਡੇ ਚੈਨਲਾਂ ਦੇ ਰਾਣਾ ਵਰਸਸ ਰਾਜਾ, ਰਾਣਾ ਵਰਸਸ ਰਾਜਾ, ਰਾਣਿਆਂ ਨੇ ਅੱਜ ਫੇਰ ਜਿੱਦਾਂ ਕਹਿ ਲਈਏ ਵੀ ਜਿੱਤ ਮਾਰ ਲਈ ਆ, ਬਾਜੀ ਮਾਰ ਲਈ ਆ। ਅੱਜ ਸੁਲਤਾਨਪੁਰ ਹਲਕੇ ਦੇ ਉੱਤੇ ਪੂਰੇ ਪੰਜਾਬ ਦੀਆਂ ਨਜ਼ਰਾਂ ਸੀਗੀਆਂ, ਸਾਰੀਆਂ ਪਾਰਟੀਆਂ ਨਜ਼ਰਾਂ ਸੀਗੀਆਂ ਤੇ ਬੜੇ ਵੱਡੇ ਜੋਸ਼ ਦੇ ਨਾਲ ਉੱਥੋਂ ਨਿਕਲੇ ਹੈਗੇ ਆ। ਅੱਜ ਵੀ ਇਹ ਗੱਲ ਸਾਬਤ ਹੁੰਦੀ ਆ ਵੀ ਇਹ ਨਹੀਂ ਹੁੰਦਾ ਵੀ ਸਾਰਾ ਕੁਝ ਪਾਰਟੀਆਂ ਹੀ ਹੁੰਦੀਆਂ, ਚਾਹੇ ਕਾਂਗਰਸ, ਚਾਹੇ ਅਕਾਲੀ, ਚਾਹੇ ਆਮ ਆਦਮੀ, ਚਾਹੇ ਕੋਈ। ਗੱਲ ਇਹ ਹੁੰਦੀ ਆ, ਬੰਦੇ ਦੇ ਹੁੰਦੀ ਆ, ਜਿਹੜਾ ਉਮੀਦਵਾਰ ਜਿੱਤਿਆ ਹੋਇਆ ਆ, ਜਿਹੜਾ ਐਮਐਲਏ ਆ, ਐਮਪੀ ਆ, ਲੋਕਾਂ ਨਾਲ ਕਿੱਦਾਂ ਵਿਚਰਦਾ। ਉਹ ਆਜ਼ਾਦ ਉਮੀਦਵਾਰ ਹੀ ਬੁੱਚੀਆਂ ਪਵਾਈ ਜਾਂਦਾ, ਭੜਥੂ ਪਵਾਈ ਜਾਂਦਾ, ਲੋਕੀ ਨਾਲ ਆ। ਆਮ ਆਦਮੀ ਪਾਰਟੀ ਦੇ ਸਪੋਰਟਰ ਵੀ ਕਹਿੰਦੇ ਰਾਣਾ ਆ, ਜਿੱਥੇ ਰਾਣਾ ਉੱਥੇ ਜਾਣਾ। ਅਕਾਲੀ ਦਲ ਦੇ ਸਪੋਰਟਰ ਬਹੁਤ ਸਾਰੇ ਕਹਿੰਦੇ ਜਿੱਥੇ ਰਾਣਾ ਉੱਥੇ ਜਾਣਾ। ਕਾਂਗਰਸ ਤਾਂ 90% ਹੀ ਕਹੀ ਜਾਂਦੀ ਜਿੱਥੇ ਰਾਣਾ ਉੱਥੇ ਜਾਣਾ, ਤੇ ਲੈ ਦੇ ਕੇ ਰਹਿ ਕੀ ਗਿਆ ਹਨਾ ਕਿਸੇ ਕੋਲ। ਸੋ ਮੁੱਕਦੀ ਗੱਲ ਇਹ ਆ, ਬਹੁਤ ਵੱਡੀ ਅੱਜ ਰੈਲੀ ਸੀ, ਹਲਕਾ ਸੁਲਤਾਨਪੁਰ ਦਾ ਬਹੁਤ ਵੱਡਾ ਦਿਨ ਸੀਗਾ। ਕਾਂਗਰਸ ਦੇ ਵਿੱਚ ਬਹੁਤ ਵੱਡੀ ਬਗਾਵਤ ਸੀ, ਪੱਗ ਦਾ ਸਵਾਲ ਸੀ, ਮੁੱਛ ਦਾ ਸਵਾਲ ਸੀ, ਇੱਜ਼ਤ ਦਾਅ ਤੇ ਲੱਗੀ ਸੀ ਤੇ ਰਾਣੇ ਦੀ ਮੁੱਛ ਵੀ ਕਾਇਮ ਰਹਿ ਗਈ, ਪੱਗ ਵੀ ਗੂੜੇ ਰੰਗ ਦੀ ਬੰਨੀ ਸੀ ਤੇ ਲੋਕਾਂ ਨੇ ਅੱਜ ਸੈਲਫੀਆਂ ਕਰਾਉਂਦਿਆਂ ਕਰਾਉਂਦਿਆਂ ਨੇ ਰਾਣੇ ਇੰਦਰ ਪ੍ਰਤਾਪ ਨਾਲ ਆਪਣੇ ਫੋਨ ਦੀ ਮੈਮਰੀ ਭਰ ਲਈ ਆ। ਗੱਲ ਇਹ ਆ ਬਈ ਰਾਣਾ ਇੰਦਰ ਪ੍ਰਤਾਪ ਅੱਜ ਹੀ ਬਾਜੀ ਮਾਰ ਗਿਆ ਆ।
ਕਹਿਣ ਦਾ ਭਾਵ ਹੈ ਕਿ ਜਿੱਥੇ ਹਲਕਾ ਸੁਲਤਾਨਪੁਰ ਲੋਧੀ ਦੇ ਵਿੱਚ ਰੈਲੀ ਸੀਗੀ, ਇੱਕ ਪਾਸੇ ਤਾਂ ਸਮੁੱਚੀ ਕਾਂਗਰਸ ਟੀਮ ਪਹੁੰਚਦੀ ਹੈ, ਲੀਡਰਸ਼ਿਪ, ਵੱਡੀ ਲੀਡਰਸ਼ਿਪ ਪਹੁੰਚਦੀ ਹੈ, ਇੱਕ ਪਾਸੇ ਇਕੱਲਾ ਰਾਣਾ ਜੀ ਹੁਣੇ ਆਪਣੀ ਰੈਲੀ ਕਰਕੇ ਚੱਲ ਜਾਂਦੇ ਨੇ ਤੇ ਇਕੱਠ ਜਿਹੜਾ ਦੇਖਣ ਨੂੰ ਮਿਲਿਆ ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਬਾਕੀ ਹਲਕਾ ਸੁਲਤਾਨਪੁਰ ਲੋਧੀ ਦੀ ਜਿੰਨੀ ਸੰਗਤ ਹੈ ਜੀ, ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ, ਤੁਹਾਡੇ ਜੋ ਵਿਚਾਰ ਨੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਇਸ ਵਾਰ ਹਲਕਾ ਸੁਲਤਾਨਪੁਰ ਲੋਧੀ ਦੇ ਵਿੱਚ ਅੱਜ ਦੀ ਤੁਸੀਂ ਇਹਨਾਂ ਦੋਹਾਂ ਰੈਲੀਆਂ ਨੂੰ ਜਾਂ ਇਹਨਾਂ ਦੋਨਾਂ ਮਹਾ ਮੀਟਿੰਗਸ ਨੂੰ ਕਿਵੇਂ ਦੇਖਦੇ ਹੋ, ਇਹ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।